और व्यापारी थोड़ा घट सी।
ਹਾਂਜੀ ਦੋਸਤੋ, ਅਬੋਹਰ ਕਿੰਨੂ ਮੰਡੀ ਦੇ ਵਿੱਚ ਪਹੁੰਚੇ ਹਾਂ ਅੱਜ ਸੋਲਾਂ ਫਰਵਰੀ ਦਿਨ ਸ਼ੁੱਕਰਵਾਰ ਦੇ ਭਾਅ ਤੇ ਤੁਹਾਨੂੰ ਜਾਣਕਾਰੀ ਦੇ ਦਾਂ ਵੀ ਕੱਲ੍ਹ ਨੂੰ ਸ਼ਨੀਵਾਰ ਨੂੰ ਕਿੰਨੂ ਮੰਡੀ ਬੰਦ ਰਹੂਗੀ ਅਬੋਹਰ ਦੀ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਬੋਹਰ ਕਿੰਨੂ ਮੰਡੀ ਤੋਂ। ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਾਣਕਾਰੀ ਹੈ ਜਿਹੜੀ ਉਹ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਮੰਡੀ ਦੇ ਵਿੱਚ ਕੀ ਭਾਅ ਰਹੇ ਹੈ ਉਹ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ। ਮੰਡੀ ਦੇ ਵਿੱਚ ਜਿਹੜਾ ਅੱਜ ਦਾ ਰੇਟ ਕੀ ਰਿਹਾ ਹੈ ਉਹ ਲਾਈਵ ਤੁਹਾਨੂੰ ਦਿਖਾਵਾਂਗੇ।
ਚਾਲੀ ਪੰਤਾਲੀ ਗ੍ਰੇਡ ਇੱਕ ਨੰਬਰ ਰਹਿ ਰਹੀ ਹੈ, ਬੀ ਗ੍ਰੇਡ ਵੀ ਰਹਿ ਰਹੀ ਹੈ। ਕੋਈ ਹੈ ਕਹਿੰਦਾ ਕੋਈ ਕੋਈ ਨਹੀਂ।
ਅੱਜ ਦੇ ਜਿਹੜੇ ਭਾਅ ਉਹ ਕੀ ਰਹੇ ਆ, ਤਾਂ ਸ਼ੇਅਰ ਕਰ ਦਿਓ ਵੀਰੋ,
ਕਾਲੀ ਵਾਲੀ ਗਾਡੀ ਕੱਢਣ ਲੱਗ ਰਹੀ ਹੈ। ਕਾਲੀ ਨਹੀਂ, ਮੈਂ ਫੋਨ ਕਰਿਓ ਕਿ ਆ ਗਏ ਬਸ ਦੋ ਮਿੰਟ में।
ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
वो कहो तो ठीक है, तो इन्ना करूँ मैं किधर।
ਹਾਂ, ਕਾਲੀ ਬਣਾਉਣ ਤੋਂ ਗਾਡੀ।
ਰਾਮ ਪ੍ਰਤਾਪ ਜੀ, ਸਾਡੇ ਪਿੰਡ ਦਾ ਜੀ ਮੁੰਡਾ ਹੈ। ਹੋ ਗਈ ਆ ਇੱਕ ਬਾਰਾਂ ਕੜੀ ਤੇ ਲਾਤੀ, ਬਾਰਾਂ ਕਰੀ, ਇੱਕ ਆਗੇ ਕਰੀ।
ਅਬੋਹਰ ਕਿੰਨੂ ਮੰਡੀ ਦੇ ਵਿੱਚ ਪੰਜਾਬ ਐਗਰੋ ਆਈ ਅੱਜ?
ਉਹਦੇ ਪੰਜਾਬ ਕਰੋ ਨਹੀਂ ਆਈ,
ਨਹੀਂ ਆਈ, ਕਾਰਨ
ਉਹ ਸਟ੍ਰਾਈਕ ਦੀ ਵਜ੍ਹਾ ਨਾਲ ਨਹੀਂ ਆਈ ਹੋਣੀ।
ਅੱਛਾ ਹੜਤਾਲ ਕਰ।
ਪੰਜਾਬ ਬੰਦੀ ਦੇ ਕਾਰਨ ਬੰਦੀ ਕਾਰਨ।
ਤਾਂ ਅੱਜ ਦੇ ਜਿਹੜੇ ਭਾਅ ਮੰਡੀ ਦੇ ਵਿੱਚ ਉਹ ਜਰਨੈਲ ਜੀ, ਰਤਨ ਲਾਲ ਬਾਈ, ਸਾਰਜ ਬੋਪਾ ਰਾਏ ਬਾਈ, ਧੰਨਵਾਦ ਜਿਹੜੇ ਜਿਹੜੇ ਵੀਰ ਜੁੜੀ ਜਾਣ। ਤਾਂ ਇਧਰਲੇ ਪਾਸੇ ਪਤਾ ਲੱਗਿਆ ਵੀ ਤੇਰਾਂ ਰੁਪਏ ਅੱਜ ਕਿੰਨੂ ਉੱਚਾ ਜਿਹੜਾ ਉਹ ਵਿਕਿਆ। ਲਾਈਵ ਤਸਵੀਰਾਂ ਤੁਹਾਡੇ ਨਾਲ, ਸ਼ੇਅਰ ਵਾਲੇ ਬਟਨ ਨੱਪ ਦਿਓ ਵੀਰੋ, ਸ਼ੇਅਰ ਕਰ ਦਿਓ। ਮੰਡੀ ਦੇ ਵਿੱਚ ਫਰਵਰੀ ਹੈ ਜਿਹੜੀ ਉਹ ਅੱਧੀ ਲੰਘ ਚੁੱਕੀ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅੱਜ ਦੇ ਜਿਹੜੇ ਭਾਅ ਉਹ ਤੇਰਾਂ ਰੁਪਏ ਉੱਚਾ ਜਿਹੜੀ ਜਾਣਕਾਰੀ ਹੈ ਉਹ ਮਿਲੀ ਹੈ। ਮੰਡੀ ਖਾਲੀ ਹੋ ਚੁੱਕੀ ਹੈ।
ਤੂੰ ਬਾਈ ਜੀ ਅੱਜ ਬਹੁਤ ਮੰਦਾ ਵਿਕਿਆ।
ਤੇ ਰੇ ਕੀ ਰੇਟ ਵਿਕਿਆ?
ਅੱਜ ਚਾਰ ਪੰਜ ਹੀ ਵੇਚਦਾ।
ਚਾਰ ਪੰਜ ਰੁਪਏ ਬਾਈ ਕਹਿੰਦਾ ਵਿਕਿਆ। ਉਧਰ ਬੋਲੀ ਚੱਲ ਰਹੀ ਹੈ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੱਪਾਂ ਵਾਲੀ ਤੋਂ ਰਤਨ ਲਾਲ ਵੀਰ ਚੌਦਾਂ ਰੁਪਏ ਵਿਕਿਆ। ਸੋਨੂ ਸਿੰਘ ਤੋਮਰ ਕਹਿੰਦੇ ਅੱਜ ਅਬੋਹਰ ਮੰਡੀ ਦੇ ਵਿੱਚ ਵੀਰ ਸਾਡਾ ਆੜਤੀਆ ਇੱਥੇ, ਤਾਂ ਉਹ ਕਹਿ ਰਿਹਾ ਚੌਦਾਂ ਰੁਪਏ ਉੱਚਾ ਅੱਜ ਕਿੰਨੂ ਅਬੋਹਰ ਮੰਡੀ ਦੇ ਵਿੱਚ ਅੱਜ ਸੋਲਾਂ ਫਰਵਰੀ ਨੂੰ। ਚੌਦਾਂ ਤਰੀਕ ਨੂੰ ਵੀ ਚੌਦਾਂ ਰੁਪਏ ਵਿਕਿਆ ਸੀ ਤੇ ਅੱਜ ਵੀ ਜਿਹੜਾ
ਕੀ ਆ ਉਹ?
ਸੋਲਾਂ ਤਰੀਕ ਨੂੰ ਵੀ ਚੌਦਾਂ ਰੁਪਏ ਜਿਹੜਾ ਉੱਚਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਵਿਕਿਆ। ਲਾਈਵ ਤੁਹਾਨੂੰ ਦਿਖਾ ਰਹੇ ਆ ਅੱਜ ਦੇ ਜਿਹੜੇ ਭਾਅ ਹੈ, ਵਧੀਆ ਕੁਆਲਿਟੀ ਵਾਲਾ ਮਾਲ ਹੈ ਜਿਹੜਾ ਉਹ ਚੌਦਾਂ ਰੁਪਏ ਮੰਡੀ ਦੇ ਵਿੱਚ ਵਿਕ ਗਿਆ ਵੀਰੋ। ਨਵਪ੍ਰੀਤ ਮਾਨ ਕਲਾਸ ਫੈਲੋ ਮੇਰਾ ਵੀਰ, ਬਲਦੇਵ ਬਿਸ਼ਨੋਈ, ਧੰਨਵਾਦ ਬਾਈ। ਇੱਧਰ ਵੀ ਆਪਾਂ ਜਾਣਕਾਰੀ ਲੈ ਲਈਏ, ਦੂਜਾ ਪਾਸਾ ਇਹ। ਵੀਰੇ, ਕੀ ਰੇਟ ਵਿਕਿਆ ਅੱਜ?
ਅੱਜ ਵੀਰ ਜੀ ਵਧੀਆ ਵਿਕੇ ਬਾਰਾਂ ਤੇਰਾਂ ਰੁਪਏ ਕਿਲੋ।
ਬਾਰਾਂ ਤੇਰਾਂ ਰੁਪਏ ਉੱਚਾ।
ਹਾਂ, ਟੌਪ ਦਾ, ਟੌਪ ਦਾ।
ਅੱਛਾ, ਪੰਜਾਬ ਐਗਰੋ ਨਹੀਂ ਆਈ ਅੱਜ?
ਪੰਜਾਬ ਐਗਰੋ ਦੇ।
ਕਦੋਂ?
ਇਹ ਉਹ ਕਹਿੰਦੇ ਅੱਜ ਮਿਡ ਡੇ ਮੀਲ ਦੀ ਪਰਚੇਜ ਕਰ ਰਹੇ ਸੀ, ਉੱਧਰ ਗਏ ਹੋਏ।
ਅੱਛਾ, ਤਾਂ ਅੱਜ ਮਿਡ ਡੇ ਮੀਲ ਵਾਸਤੇ ਪਰਚੇਜ਼ ਆ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਸੀ, ਇਸ ਕਰਕੇ ਮੰਡੀ ਦੇ ਵਿੱਚ ਪੰਜਾਬ ਐਗਰੋ ਨਹੀਂ ਆਈ। ਲਖਵੀਰ ਸਿੰਘ ਭੁੱਲਰ ਕਹਿੰਦੇ ਵੀ ਰੇਟ ਹੈ ਬਣ ਜੇ ਤਾਂ ਗੱਲ ਬਣ ਸਕਦੀ ਹੈ ਕਿਸਾਨਾਂ ਦੀ, ਪਰ ਉਧਰ ਕਿਤੇ ਨਾ ਕਿਤੇ ਜਿਹੜਾ ਅੰਦੋਲਨ ਕਰਕੇ ਕਹਿੰਦੇ ਆ ਵੀ ਕਿੰਨੂ ਹੈ ਉਧਰ ਬਾਹਰਲੀਆਂ ਮੰਡੀਆਂ 'ਚ ਨਹੀਂ ਜਾ ਰਿਹਾ, ਪਰ ਅਸਰ ਰੇਟ ਦੇ ਉਹਦਾ ਵੀ ਪੈ ਰਿਹਾ। ਆ ਕੀ ਰੇਟ ਲਿਆ ਹੈ ਬਾਈ? ਪੁੱਛੀ। ਆ ਦੇਖ ਲਓ, ਮਾਲ ਪੈਕ ਹੋ ਰਿਹਾ ਜਿਹੜਾ ਤੁਹਾਨੂੰ ਵਿਖਾ ਰਹੇ ਆ। ਕੀ ਰੇਟ ਲਿਆ? ਸਾਢੇ ਤੇਰਾਂ ਰੁਪਏ। ਕਿੰਨੇ ਕੁ ਰੇਟ
ਚੰਗੀ ਤਰ੍ਹਾਂ ਫੋਟੋ ਲੈ ਕੇ ਆਣਾ। ਇਹਦਾ ਨਾਮ ਮਰੂਤੀ ਹੈ, ਇਹ ਲੇਬਰ ਦਾ ਠੇਕੇਦਾਰ ਹੈ।
ਸਰ? ਸਾਢੇ ਤੇਰਾਂ ਰੁਪਏ ਬਾਈ। ਤੇ ਕਿੰਨੇ ਕੁ ਰੇਟ ਆ ਇਹ?
ਨੱਬੇ ਗ੍ਰੇਡ।
ਨੱਬੇ ਕਰੇਟ। ਕੀ ਨਾਂ ਤੁਹਾਡਾ? ਮਰੂਤੀ ਬਾਈ ਹੈ, ਲੇਬਰ ਠੇਕੇਦਾਰ ਹੈ, ਪ੍ਰਧਾਨ ਹੈ, ਲੇਬਰ ਠੇਕੇਦਾਰ ਹੈ। ਬਾਈ ਕਹਿੰਦਾ ਵੀ ਸਾਢੇ ਤੇਰਾਂ ਰੁਪਇਆ ਕਿੰਨੂ। ਤੁਸੀਂ ਵੇਖ ਲਓ ਕੁਆਲਿਟੀ ਆ। ਜਿਹੜਾ ਪੱਤਾ ਕਟਿੰਗ ਹੈ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਾਂਦਾ ਵੀਰੋ। ਲਵਪ੍ਰੀਤ ਬਰਾੜ ਬਾਈ, ਰਾਮਪਾਲ, ਵਿਨੋਦ ਮੰਡਾ ਬਾਈ, ਡ੍ਰੌਪਿੰਗ ਬਹੁਤ ਹੋ ਰਹੀ ਹੈ। ਪ੍ਰਿਤਪਾਲ ਸਿੰਘ ਮਾਨ ਬਾਈ, ਵਿਜੇ ਗੁਦਾਰਾ ਦੌਲਤਪੁਰਾ ਤੋਂ। ਜਿਹੜੇ ਜਿਹੜੇ ਵੀ ਵੀਰ ਜੁੜ ਰਹੇ ਆ, ਵੀਡੀਓ ਸ਼ੇਅਰ ਕਰ ਦਿਓ ਵੀਰੋ। ਤਾਂ ਅੱਜ ਅਬੋਹਰ ਕਿੰਨੂ ਮੰਡੀ ਦੇ ਵਿੱਚ ਚੌਦਾਂ ਰੁਪਏ ਉੱਚਾ ਜਿਹੜਾ ਕਿੰਨੂ ਆ ਵਿਕਿਆ, ਤੇਰਾਂ, ਸਾਢੇ ਤੇਰਾਂ ਆਮ ਭਾਅ ਜਿਹੜੇ ਰਹੇ ਆ ਉਹ ਗਿਆਰਾਂ ਰੁਪਏ ਮੰਡੀ ਦੇ ਵਿੱਚ ਕਿੰਨੂ ਆ ਜਿਹੜਾ ਗਿਆਰਾਂ ਬਾਰਾਂ ਰੁਪਏ ਵਿਕਿਆ, ਤੇ ਉੱਚੇ ਦੀ ਗੱਲ ਜਿਹੜੀ ਆਪਾਂ ਕਰ ਰਹੇ ਆ ਉਹ ਚੌਦਾਂ ਰੁਪਏ। ਅਬੋਹਰ ਕਿੰਨੂ ਮੰਡੀ ਦੇ ਵਿੱਚ ਸਭ ਤੋਂ ਉੱਚਾ ਜਿਹੜਾ ਨਰਮਾ ਹੈ ਉਹ ਵਿਕਿਆ ਵੀਰੋ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਟਹਿਲ ਸਿੰਘ ਬਾਈ, ਧੰਨਵਾਦ ਬਾਈ ਜੀ। ਤਾਂ ਜਿਹੜੇ ਜਿਹੜੇ ਵੀ ਵੀਰ ਜੁੜਨ, ਕਰੀਬ ਸੌ ਬੰਦਾ ਜੁੜਿਆ, ਤਾਂ ਸੌ ਬੰਦਾ ਤਾਂ ਘੱਟੋ ਘੱਟ ਇੱਕ ਵਾਰੀ ਸ਼ੇਅਰ ਜ਼ਰੂਰ ਕਰ ਦਿਓ। ਤਾਂ ਉਧਰ ਮਿਡ ਡੇ ਮੀਲ ਦੀ ਜਿਹੜੀ ਖਰੀਦ ਹੈ ਉਹ ਪੰਜਾਬ ਐਗਰੋ ਕਰਕੇ ਸਕੂਲਾਂ ਦੇ ਵਿੱਚ ਮਾਸਟਰਾਂ ਰਾਹੀਂ ਭੇਜੂਗੀ, ਜਿਹੜੀ ਉਹਦੀ ਪਰਚੇਜ਼ ਹੈ ਉਹ ਕੀਤੀ ਜਾ ਰਹੀ ਹੈ, ਤੇ ਉਹੀ ਜਿਹੜੇ ਕਿੰਨੂ ਹੈ ਸਕੂਲਾਂ ਦੇ ਵਿੱਚ ਪੰਜਾਬ ਐਗਰੋ ਭੇਜੂਗੀ, ਕਿਸਾਨਾਂ ਤੋਂ ਜਿਹੜੀ ਸਿੱਧੀ ਉਹਨਾਂ ਵੱਲੋਂ ਖਰੀਦ ਹੈ ਉਹ ਕੀਤਾ ਜਾਣਾ। ਅਬੋਹਰ ਕਿੰਨੂ ਮੰਡੀ, ਸੁਨੀਲ ਬਾਈ ਜੀ ਕਿੰਨੂ ਦੀ ਗੱਲ ਹੈ, ਉਹ ਵਿੱਚ ਨਰਮਾ ਮੰਡੀ ਵੀ ਕਰਦੇ ਰਹੇ ਆ, ਤਾਂ ਕਰਕੇ ਬੋਲ ਗਏ ਹੋਵਾਂਗੇ। ਤਾਂ ਪ੍ਰੀਤਪਾਲ ਸਿੰਘ ਮਾਨ ਸਾਹਿਬ ਸਾਡੇ, ਜਿਹੜੇ ਜਿਹੜੇ ਵੀਰ ਜੁੜ ਰਹੇ ਆ। ਸੁਖਦੇਵ ਜੀ, ਅੱਜ ਕਿਵੇਂ ਗਰਮਾ ਗਰਮੀ ਫੜੀ ਬੈਠੇ ਸੀ?
ਹਾਂਜੀ ਸਰ।
ਕਿਵੇਂ ਗਰਮਾ ਗਰਮੀ ਹੋਈ ਖੜੀ ਸੀ?
ਉਹ ਨਹੀਂ, ਉਹ ਲਾਟ ਦਿੱਤਾ ਹੋਇਆ ਸੀ, ਉਹ ਬਸ ਕਹਿੰਦਾ ਸੀ ਹਲਕਾ ਹੈ ਜੀ ਥੋੜਾ।
ਰੇਟ ਰੇਟ ਅੱਜ ਰੇਟ ਕੀ ਰਿਹਾ?
ਅੱਜ ਰੇਟ ਤੇਰਾਂ ਰੁਪਏ ਉੱਚਾ ਵਿਕਿਆ ਸੀ, ਆਮ ਨੌ ਸਾਢੇ ਨੌ ਤੋਂ। ਅੱਜ ਹੜਤਾਲ ਦੀ ਵਜ੍ਹਾ ਨਾਲ ਥੋੜੀ ਡਾਊਨ ਹੈ।
ਠੀਕ ਠੀਕ ਹੈ। ਤਾਂ ਬਾਈ ਕਹਿੰਦਾ ਵੀ ਅੱਜ ਹੜਤਾਲ ਕਰਕੇ ਮੰਡੀ ਡਾਊਨ ਹੈ, ਫਿਰ ਵੀ ਤੇਰਾਂ, ਸਾਢੇ ਤੇਰਾਂ, ਚੌਦਾਂ ਰੁਪਏ ਤੱਕ ਕਿੰਨੂ ਆ ਜਿਹੜਾ ਉਹ ਮੰਡੀ 'ਚ ਵਿਕਿਆ।
हाँ, थाने ध्यान है सोलह तरीक ने बंद है क्या खातर?
ਭਾਰਤ ਬੰਦ ਰਿਹਾ ਅੱਜ।
हड़ताल में क्यों ले गाहक है गेट है।
ਲੱਗਿਆ ਕੁਛ ਕੇ
नहीं, हड़ताल करना काम खराब हो हड़ताल करके गाहक नहीं है।
ਕਿੰਨੂ ਬਹੁਤ ਸੋਹਣਾ ਸੀ। ਬਾਈ ਕਹਿੰਦਾ ਹੜਤਾਲ ਕਰਕੇ ਗਲਤ ਟਾਈਮ ਤੇ ਲਿਆਇਆ, ਤਾਂ ਉਹਦੇ ਕਰਕੇ ਨੁਕਸਾਨ ਹੈ ਜਿਹੜਾ, ਕਿਉਂਕਿ ਹੜਤਾਲ ਕਰਕੇ ਜਿਹੜਾ
ਸਾਲ ਦਾ ਨੁਕਸਾਨ ਹੋਇਆ ਜੀ।
ਨੁਕਸਾਨ ਹੈ ਜਿਹੜਾ ਉਹ ਹੋਇਆ, ਕਿਉਂਕਿ ਬੜਾ ਵਧੀਆ ਕਿੰਨੂ ਸੀ।
ਉਹ ਰਸਤੇ ਬੰਦ ਪਏ ਨਾ ਦਿੱਲੀ ਦੇ ਸਾਰੇ, ਸਾਰੇ ਨੁਕਸਾਨ।
ਉਧਰ ਦਿੱਲੀ ਵਾਲੇ ਰਸਤੇ ਬੰਦ ਕਰਕੇ ਵੀ ਕਹਿੰਦੇ ਜਿਹੜਾ ਰੇਟ ਹੈ ਉਹਦੇ ਤੇ ਮਾਰ ਪੈ ਰਹੀ ਹੈ। ਇਧਰ ਰਾਜਸਥਾਨ ਵਾਲੇ ਰਾਹ ਤੇ ਜਾਂ ਪੰਜਾਬ ਦੀਆਂ ਮੰਡੀਆਂ 'ਚ ਕਿੰਨੂ ਜਾਂਦਾ ਤਾਂ ਰੇਟ ਕਿਤੇ ਨਾ ਕਿਤੇ ਹੋਰ ਉੱਚਾ ਹੋ ਸਕਦਾ। ਪਰ ਇੱਕ ਤਾਂ ਅੱਜ ਸੋਲਾਂ ਫਰਵਰੀ ਨੂੰ ਜਿਹੜਾ ਭਾਰਤ ਬੰਦ ਦਾ ਸੱਦਾ ਸੀ, ਉਹਦੇ ਕਰਕੇ ਵੀ ਤਾਂ ਮੰਡੀ ਦੇ ਵਿੱਚ ਕਿੰਨੂ ਹੈ ਜਿਹੜਾ ਤੁਸੀਂ ਵੇਖ ਸਕਦੇ ਹੋ, ਆਮ ਭਾਅ ਜਿਹੜਾ ਨੌ ਤੋਂ ਗਿਆਰਾਂ ਰੁਪਏ ਤੇ ਉੱਚਾ ਚੌਦਾਂ ਰੁਪਏ, ਸਾਢੇ ਤੇਰਾਂ ਇਹ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਵਿਕਿਆ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਬੋਹਰ ਕਿੰਨੂ ਮੰਡੀ ਦੀਆਂ। ਪੰਦਰਾਂ ਰੁਪਏ ਸੁਨੀਲ ਕੁਮਾਰ ਕਹਿੰਦੇ ਵੀ ਮਿਡ ਡੇ ਮੀਲ ਦੀ ਖਰੀਦ ਹੈ ਜਿਹੜੀ ਕਿਸਾਨਾਂ ਵੱਲੋਂ ਕੀ ਪੰਜਾਬ ਐਗਰੋ ਵੱਲੋਂ ਕਿਸਾਨਾਂ ਤੋਂ ਕੀਤੀ ਜਾ ਰਹੀ ਹੈ। ਜਸਵਿੰਦਰ ਬਾਈ, ਰੇਟ ਵਧਣ ਦੀ ਸੰਭਾਵਨਾ ਤਾਂ ਇਹ ਹੈ ਵੀ ਫਰਵਰੀ ਦੇ ਵਿੱਚ ਤਾਂ ਵੈਸੇ ਵਧਣਾ ਹੀ ਚਾਹੀਦਾ, ਪੰਦਰਾਂ ਫਰਵਰੀ ਹੋ ਗਈ ਹੈ। ਤਾਂ ਜਿਹੜਾ ਆਪਾਂ ਗੱਲ ਇਹੀ ਕਰਦੇ ਹੁੰਦੇ ਆ ਕਿ ਹੁਣ ਤਾਂ ਇਹ ਤੋਂ ਬਾਅਦ ਰੇਟ ਲਾਜ਼ਮੀ ਤੌਰ ਤੇ ਵਧਣਾ ਚਾਹੀਦਾ। ਬਾਕੀ ਵੇਖੋ, ਕਿਉਂਕਿ ਹੁਣ ਚੌਦਾਂ ਰੁਪਏ ਜੇ ਅੱਜ ਕਿੰਨੂ ਮੰਡੀ 'ਚ ਵਿਕਿਆ, ਚੌਦਾਂ ਤਰੀਕ ਨੂੰ ਵੀ ਚੌਦਾਂ ਰੁਪਏ ਵਿਕਿਆ ਸੀ, ਤਾਂ ਪਰਸੋਂ ਦਾ ਲਗਭਗ ਚੌਦਾਂ ਰੁਪਏ ਕਿੰਨੂ ਹੈ ਜਿਹੜਾ ਉੱਚਾ ਉਹ ਮੰਡੀ ਦੇ ਵਿੱਚ ਚੱਲ ਰਿਹਾ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਦੱਬ ਕੇ ਸ਼ੇਅਰ ਕਰ ਦਿਓ ਵੀਡੀਓ। ਅਬੋਹਰ ਮੰਡੀ ਦੇ ਵਿੱਚ ਅੱਜ ਚੌਦਾਂ ਰੁਪਏ ਉੱਚਾ ਸੋਲਾਂ ਫਰਵਰੀ ਨੂੰ ਜਿਹੜਾ ਕਿੰਨੂ ਹੈ ਉਹ ਵਿਕਿਆ। ਤਾਂ ਉਧਰੋਂ ਪੰਜਾਬ ਐਗਰੋ ਵੱਲੋਂ ਕਿੰਨੂ ਦੀ ਖਰੀਦ ਹੈ ਮਿਡ ਡੇ ਮੀਲ ਵਾਸਤੇ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਰਾਮਪਾਲ ਜੀ, ਘਰ ਵਾਸਤੇ ਹਾਂ ਜਦੋਂ ਮਰਜ਼ੀ ਲੈ ਜਾਓ ਵੀਰੇ, ਅਸੀਂ ਤਾਂ ਅਪੀਲ ਪਹਿਲੇ ਦਿਨ ਤੋਂ ਹੀ ਕਰ ਰਹੇ ਹਾਂ ਵੀ ਜਿਹੜਾ ਕਿੰਨੂ ਹੈ ਉਹ ਰੋਜ਼ ਖਾਓ, ਵਿਟਾਮਿਨ ਸੀ ਭਰਪੂਰ ਹੈ ਜਿਹੜਾ ਇਹ। ਤਾਂ ਇੱਥੇ ਮੈਂ ਸਾਡੇ ਵੀਰ ਹੈ ਰਾਜਪੁਰੇ ਤੋਂ ਸਰਪੰਚ ਅਮਨਿੰਦਰਪਾਲ ਸਿੰਘ ਰਿੰਪੀ ਬਰਾੜ ਵੀਰ ਸਾਡੇ, ਉਹਨਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਮਿਡ ਡੇ ਮੀਲ ਦੇ ਵਿੱਚ ਕਿੰਨੂ ਦੀ ਮੰਗ ਹੈ ਜਿਹੜੀ ਸਭ ਤੋਂ ਸ਼ੁਰੂਆਤ ਦੇ ਵਿੱਚ ਉਹ ਪੋਸਟਮੇਲ ਚੈਨਲ ਵੱਲੋਂ ਚੱਕੀ ਗਈ ਸੀ, ਤਾਂ ਉਸ ਤੋਂ ਬਾਅਦ ਜਿਹੜਾ ਕਿੰਨੂ ਹੈ ਉਹ ਮੰਗ ਨੇ ਜ਼ੋਰ ਫੜਿਆ, ਤਾਂ ਅੱਜ ਮਿਡ ਡੇ ਮੀਲ ਦੇ ਵਿੱਚ ਕਿੰਨੂ ਜਿਹੜਾ ਸ਼ਾਮਲ ਹੋ ਗਿਆ। ਤਾਂ ਸਾਡੇ ਭਰਾ ਨੇ ਬੜਾ ਜਿਹੜਾ ਹੌਸਲਾ ਵੀ ਵਧਾਇਆ ਸਾਡਾ, ਉਹਨਾਂ ਵੱਲੋਂ ਵੱਖ-ਵੱਖ ਪਲੇਟਫਾਰਮਾਂ ਦੇ ਉੱਪਰ ਲਿਖਤੀ ਤੌਰ ਤੇ ਇਹ ਗੱਲ ਨੂੰ ਜਿਹੜਾ ਉਜਾਗਰ ਕੀਤਾ ਹੈ ਕਿ ਪੋਸਟਮੇਲ ਵੱਲੋਂ ਜਿਹੜਾ ਇਹ ਮੰਗ ਹੈ ਮਿਡ ਡੇ ਮੀਲ ਵਾਲੀ ਚੱਕੀ ਗਈ ਸੀ, ਤਾਂ ਅਸੀਂ ਧੰਨਵਾਦ ਕਰਦੇ ਹਾਂ ਬਾਈ ਹੋਰਾਂ ਦਾ ਵੀ ਜਿਹੜਾ ਉਹਨਾਂ ਨੇ ਸਾਡਾ ਹੌਸਲਾ ਵਧਾਇਆ, ਕਿਉਂਕਿ ਤੁਹਾਡੇ ਵਧਾਏ ਹੌਸਲੇ ਨਾਲ ਹੀ ਸਾਡਾ ਵੀ ਜਿਹੜਾ ਮਨੋਬਲ ਜਦੋਂ ਵੱਧਦਾ ਤਾਂ ਫਿਰ ਕੰਮ ਕਰਨ ਦੀ ਸ਼ਮਤਾ ਵੀ ਵੱਧ ਜਾਂਦੀ ਹੈ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ। ਬਾਕੀ ਹਰੇ ਵੇਲੇ ਹੁਣ ਤਾਂ ਵੈਸੇ ਤੀਹ ਪਰਸੈਂਟ ਪੈਂਤੀ ਪਰਸੈਂਟ ਰਹਿ ਗਿਆ ਹੋਣਾ ਜੇ, ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨਾ ਕਿੰਨੂ ਰਹਿ ਗਿਆ। ਸੇਵਕ ਜੀ, ਅਮਨ ਦੀਪ ਬੇਦੀ, ਹੰਸਰਾਜ ਦੇਵ ਸੇਵਕ, ਧੰਨਵਾਦ ਬਾਈ ਜੀ। ਸੇਵਕ ਵੀਰੇ ਧੰਨਵਾਦ। ਅਬੋਹਰ ਏਰੀਏ ਤੋਂ ਕਹਿੰਦੇ ਵੀਹ ਪੱਚੀ ਪਰਸੈਂਟ ਕਿੰਨੂ ਰਹਿ ਗਿਆ, ਅਵਤਾਰ ਸਿੰਘ ਕਹਿ ਰਹੇ ਆ। ਤਾਂ ਜਿਹੜਾ ਵੀ ਜਿਨ੍ਹਾਂ ਦਾ ਵੀ ਰਹਿ ਗਿਆ ਤਾਂ ਉਹਦੇ ਕਰਕੇ ਜਿਹੜਾ ਰੇਟ ਹੈ ਹੁਣ ਉਹਦਾ ਫਾਇਦਾ ਉਨੇ ਕਿਸਾਨਾਂ ਨੂੰ ਹੀ ਹੋ ਜੇ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਤੇ ਵੱਧ ਤੋਂ ਵੱਧ ਕਿਸਾਨਾਂ ਨੂੰ ਰੇਟ ਮਿਲੇ। ਇੱਕ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਿੰਨੂ ਜ਼ਰੂਰ ਲਓ ਬਾਈ। ਕਿੰਨੂ ਹਰ ਰੋਜ਼ ਕਿੰਨੂ ਹੈ ਜਿਹੜਾ ਭਾਵੇਂ ਥੋੜਾ ਲੈ ਕੇ ਜਾਇਆ ਕਰੋ, ਕਿੰਨੂ ਜ਼ਰੂਰ ਖਾਓ। ਜਿੰਨੇ ਵੀ ਵੀਰ ਜੁੜਦੇ ਆ ਸਾਰਿਆਂ ਨੂੰ ਇੱਕੋ ਬੇਨਤੀ ਹੈ ਕਿ ਕਿੰਨੂ ਖਾਓ ਤੁਸੀਂ, ਕਿਉਂਕਿ ਵਿਟਾਮਿਨ ਸੀ ਦੀ ਮਾਤਰਾ ਜਿਹੜੀ ਭਰਪੂਰ ਕਿੰਨੂ ਦੇ ਵਿੱਚ ਹੁੰਦੀ ਹੈ, ਤਾਂ ਜ਼ਰੂਰ ਕਿੰਨੂ ਖਾਇਆ ਕਰੋ, ਸ਼ੇਅਰ ਕਰੋ। ਅੱਜ ਦਾ ਰੇਟ ਅਜੇ ਕੁਮਾਰ ਬਾਈ ਅਬੋਹਰ ਕਿੰਨੂ ਮੰਡੀ ਦੇ ਵਿੱਚ ਚੌਦਾਂ ਰੁਪਏ ਉੱਚਾ ਵਿਕਿਆ, ਤੇਰਾਂ ਸਾਢੇ ਸਾਢੇ ਤੇਰਾਂ ਬੜਾ ਕਿੰਨੂ ਵਿਕਿਆ। ਐਵਰੇਜ ਭਾਅ ਜਿਹੜਾ ਉਹ ਦਸ ਗਿਆਰਾਂ ਰੁਪਏ ਮੰਡੀ ਦੇ ਵਿੱਚ ਰਿਹਾ। ਤਾਂ ਪੰਜਾਬ ਐਗਰੋ ਅੱਜ ਇਸ ਕਰਕੇ ਨਹੀਂ ਆਈ ਕਿ ਉਹ ਜਿਹੜੀ ਖਰੀਦ ਮਿਡ ਡੇ ਮੀਲ ਵਾਸਤੇ ਉਹ ਕਰ ਰਹੇ ਆ। ਤਾਂ ਮੰਡੀ 'ਚ ਅੱਜ ਜਿਹੜਾ ਕਿੰਨੂ ਹੈ ਉਹ ਚੌਦਾਂ ਰੁਪਏ ਉੱਚਾ ਵਿਕਿਆ। ਸੋਲਾਂ ਫਰਵਰੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਆ। ਤਾਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹੀ ਰੇਟ ਹੈ ਜਿਹੜਾ ਕਿੰਨੂ ਉਹ ਮੰਡੀ ਦੇ ਵਿੱਚ ਚੱਲ ਰਿਹਾ। ਤਾਂ ਜਿੰਨੇ ਵੀ ਵੀਰ ਜੁੜੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਤਾਂ ਜੋ ਹੋਰ ਲੋਕਾਂ ਤੱਕ, ਹੋਰ ਵੀਰਾਂ ਤੱਕ, ਸਾਡਿਆਂ ਤੱਕ। ਇੱਕ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਡੇ ਪਿੰਡ ਕੀ ਸੌਦੇ ਹੋ ਰਹੇ ਆ। ਕਈ ਪਿੰਡਾਂ 'ਚ ਜਿਵੇਂ ਵੀਰ ਕਹਿੰਦੇ ਆ ਵੀ ਠੇਕੇਦਾਰ ਘੱਟ ਆਉਂਦੇ ਆ ਜਾਂ ਕਿਤੇ ਗਿਆਰਾਂ ਬਾਰਾਂ ਰੁਪਏ ਸੌਦੇ ਹੋ ਰਹੇ ਆ, ਤਾਂ ਜ਼ਰੂਰ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਪਿੰਡਾਂ ਦੇ ਵਿੱਚ ਕਿੰਨੂ ਹੈ ਜਿਹੜੇ ਉਹਦੇ ਸੌਦੇ ਕੀ ਭਾਅ ਹੋ ਰਹੇ ਆ। ਤਾਂ ਮਿਡ ਡੇ ਮੀਲ ਵਾਲਾ ਜਿਹੜਾ ਵਧੀਆ ਉਦਮ ਹੈ ਉਹ ਕੀਤਾ ਗਿਆ। ਮਿਡ ਡੇ ਮੀਲ ਵਾਲਾ ਜਿਹੜਾ ਉਹ ਬਹੁਤ ਵਧੀਆ ਫੈਸਲਾ ਕੀਤਾ ਗਿਆ। ਹੋ ਸਕਦਾ ਵੀ ਐਤਕੀ ਬਹੁਤਾ ਕਿਸਾਨਾਂ ਨੂੰ ਲਾਭ ਨਾ ਹੋਵੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਸਾਲ ਜ਼ਰੂਰ ਉਹਦਾ ਲਾਭ ਹੈ ਜਿਹੜਾ ਕਿਸਾਨ ਵੀਰਾਂ ਨੂੰ ਮਿਲੂਗਾ। ਪੂਰਨ ਚੰਦ ਕਹਿੰਦੇ ਚਾਲੀ ਪਰਸੈਂਟ ਬਚਿਆ। ਕਮਲ ਕੁਮਾਰ ਗੁੰਬਰ ਜੀ, ਪ੍ਰਦੀਪ ਗੁਪਤਾ ਧੰਨਵਾਦ, ਹੰਸਰਾਜ ਜੀ। ਤਾਂ ਹਰਮਲਜੀਤ ਵੀਰ ਹੈ ਸਾਡੇ ਮੇਰੇ ਪਿੰਡ ਤੋਂ, ਨੌਜਵਾਨ ਹੈ, ਪਰ ਜਿੱਦਣ ਦੇ ਅਸੀਂ ਵੇਖੀ ਜਾਂਦੇ ਆ ਉਦਣ ਦਾ ਹੀ ਨੌਜਵਾਨ ਹੈ ਵੀਰ ਸਾਡਾ, ਤੇ ਸਾਡਾ ਵੀ ਨਹੀਂ ਜੀਅ ਕਰਦਾ ਵੀ ਇਹਨਾਂ ਨੂੰ ਅਸੀਂ ਬਜ਼ੁਰਗਾਂ ਵਾਲੀ ਕੈਟਾਗਰੀ 'ਚ, ਵੱਡੇ ਭਰਾ ਸਾਡੇ ਉਹ ਵੀ ਹੌਸਲਾ ਵਧਾਉਂਦੇ ਰਹਿੰਦੇ ਆ। ਸਾਰੇ ਵੀਰ ਬੜਾ ਹੌਸਲਾ ਵਧਾਉਂਦੇ ਆ ਜਿਹੜੇ ਕਮੈਂਟ ਕਰਦੇ ਆ, ਸ਼ੇਅਰ ਕਰਦੇ ਆ। ਤਾਂ ਸਾਡੀ ਜਿਹੜੀ ਕੋਸ਼ਿਸ਼ ਹੈ ਵੀ ਤੁਹਾਨੂੰ ਜਿਹੜੇ ਰੇਟ ਹੈ ਉਹ ਪਤਾ ਲੱਗਦੇ ਰਹਿਣ ਮੰਡੀ ਦੇ ਵਿੱਚ ਕੀ ਹਾਲਾਤ ਚੱਲ ਰਹੇ ਆ। ਤਾਂ ਕਿੰਨੂ ਦਾ ਜਿਹੜਾ ਸੀਜ਼ਨ ਹੈ ਉਹ ਪੂਰੇ ਜ਼ੋਰਾਂ ਤੇ ਚੱਲ ਰਿਹਾ। ਫਰਵਰੀ ਅੱਜ ਅੱਧੀ ਲੰਘ ਚੁੱਕੀ ਹੈ, ਸੋਲਾਂ ਤਰੀਕ ਹੋ ਗਈ। ਸੋਲਾਂ ਤਰੀਕ ਦੇ ਭਾਅ ਜਿਹੜੇ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਤਾਂ ਹਰਮਨਜੀਤ ਵੀਰ ਵੀ ਕਹਿ ਰਹੇ ਆ ਵੀ ਆਉਣ ਵਾਲੇ ਸਮੇਂ ਵਿੱਚ ਕਿੰਨੂ 'ਚ ਤੇਜ਼ੀ ਵੇਖਣ ਨੂੰ ਮਿਲੂਗੀ। ਤਾਂ ਬਿਲਕੁਲ ਬਾਈ ਹਰਮਲ, ਆਪਾਂ ਇਹੀ ਕਿ ਮਤਲਬ ਅਰਦਾਸ ਵੀ ਕਰਦੇ ਆ, ਮੰਗ ਵੀ ਕਰਦੇ ਰਹਿੰਦੇ ਆ ਵੀ ਕਿੰਨੂ ਹੈ ਜਿਹੜਾ ਇਹਦਾ ਭਾਅ ਕਿਸਾਨਾਂ ਨੂੰ ਵੱਧ ਤੋਂ ਵੱਧ ਮਿਲੇ, ਕਿਉਂਕਿ ਫਸਲੀ ਵਿਭਿੰਨਤਾ ਕਿੰਨੂ ਕਰਕੇ ਆਈ ਆ ਆਪਣੇ ਇਲਾਕੇ 'ਚ। ਤੇ ਜੇਕਰ ਫਸਲੀ ਵਿਭਿੰਨਤਾ ਲਿਆਂਦੀ ਆ ਤਾਂ ਇਹਦਾ ਜਿਹੜਾ ਕਿਸਾਨਾਂ ਨੂੰ ਲਾਭ ਵੀ ਹੋਣਾ ਚਾਹੀਦਾ ਹੈ ਤੇ ਭਾਅ ਪੂਰੇ ਮਿਲਣੇ ਚਾਹੀਦੇ ਆ। ਬੇਸ਼ੱਕ ਜਿਹੜਾ ਫੈਸਲਾ ਜਿਹੜਾ ਕੀਤਾ ਗਿਆ ਉਹ ਬੜੀ ਲੇਟ ਹੈ, ਪਰ ਜਿਹੜਾ ਫੈਸਲਾ ਮਿਡ ਡੇ ਮੀਲ ਵਾਲਾ ਵਧੀਆ ਫੈਸਲਾ ਹੈਗਾ, ਕਿਸਾਨਾਂ ਨੂੰ ਉਹਦਾ ਲਾਭ ਹੈ ਜਿਹੜਾ ਉਹ ਜ਼ਰੂਰ ਮਿਲਣਾ ਚਾਹੀਦਾ ਤੇ ਮਿਲੂਗਾ ਵੀ। ਤਾਂ ਉਧਰ ਕਿਸਾਨੀ ਅੰਦੋਲਨ ਜਿਹੜਾ ਚੱਲ ਰਿਹਾ, ਉਧਰ ਤੁਹਾਨੂੰ ਮੈਂ ਦੱਸਦਾ। ਜਸਵਿੰਦਰ ਵੀਰ ਧੰਨਵਾਦ ਬਾਈ ਜੀ, ਕੁਲਵਿੰਦਰ ਸਿੰਘ ਵੀਰ, ਬਜਰੰਗ ਭਾਦੂ ਵੀਰ ਧੰਨਵਾਦ ਬਾਈ, ਸੂਰਜ ਜੀ। ਸ਼ੰਭੂ ਬਾਰਡਰ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ। ਉੱਥੇ ਇੱਕ ਕਿਸਾਨ ਵੀਰ, ਬਜ਼ੁਰਗ ਕਿਸਾਨ ਸੀ ਸਾਡੇ, ਉਹਨਾਂ ਗਿਆਨ ਸਿੰਘ, ਉਹਨਾਂ ਦੀ ਮੌਤ ਹੋਣ ਦੀ ਸਮਾਚਾਰ ਹੈ ਜਿਹੜੀ ਉਹ ਮਿਲ ਰਿਹਾ ਹੈ। ਸ਼ੰਭੂ ਬਾਰਡਰ ਦੇ ਉੱਪਰ ਦੁਖਦਾਈ ਜਿਹੜੀ ਘਟਨਾ ਵਾਪਰੀ ਹੈ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅੱਜ ਦੇ ਭਾਅ ਜਿਹੜੇ ਚੌਦਾਂ ਰੁਪਏ। ਸੁਖਰਾਜ ਸਰਪੰਚ ਸਾਹਿਬ ਸਾਡੇ ਵੀਰ ਵੱਡੇ ਸੇਵਕ ਜੀ ਕਹਿ ਰਹੇ ਸਾਡੇ ਪਿੰਡ ਭਰਾਵਾ ਕੋਈ ਨਹੀਂ ਆਉਂਦਾਗਾ ਠੇਕੇਦਾਰ, ਇਸ ਵਾਰ ਤਾਂ ਤੇਜ਼ੀ ਮੁਸ਼ਕਲ ਆ। ਸਰਪੰਚ ਸਾਹਿਬ ਹੌਸਲਾ ਨਾ ਛੱਡੋ ਵੀਰ, ਬਿਲਕੁਲ ਵਧੂਗਾ ਰੇਟ। ਹੌਸਲਾ ਜਿਹੜਾ ਉਮੀਦ ਹੈ ਕਦੇ ਨਾ ਛੱਡੋ, ਇਹ ਛੱਡਣੀ ਵੀ ਨਹੀਂ ਚਾਹੀਦੀ। ਨਾਲੇ ਤੁਸੀਂ ਤਾਂ ਪੂਰੇ ਸਹਿਣਸ਼ੀਲਤਾ ਵਾਲੇ ਬੰਦੇ ਹੋ ਭਰਾਵਾ। ਕਮਲ ਕੁਮਾਰ ਫੁੱਲ ਸਪੋਰਟ, ਧੰਨਵਾਦ ਬਾਈ ਜੀ। ਕੁਲਵਿੰਦਰ ਸਿੰਘ ਬਹੁਤ ਵਧੀਆ ਪੱਤਰਕਾਰੀ, ਧੰਨਵਾਦ ਵੀਰੇ। ਤਾਂ ਅਬੋਹਰ ਕਿੰਨੂ ਮੰਡੀ ਦੇ ਵਿੱਚ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਰਹੇ ਹੋ ਤੁਸੀਂ ਮੰਡੀ 'ਚ ਜਿਹੜਾ ਕਿੰਨੂ ਅੱਜ ਸੋਲਾਂ ਫਰਵਰੀ ਭਾਰਤ ਬੰਦ ਦਾ ਜਿਹੜਾ ਸੱਦਾ ਹੈ ਉਹ ਦਿੱਤਾ ਗਿਆ ਸੀ, ਉਹਦੇ ਕਰਕੇ ਵੀ ਕਿਤੇ ਨਾ ਕਿਤੇ ਰੇਟ ਤੇ ਅਸਰ ਪਿਆ ਹੈ। ਕੱਲ ਸ਼ਨੀਵਾਰ ਨੂੰ ਬੋਲੀ ਜਿਹੜੀ ਬੰਦ ਰਹੂਗੀ, ਛੁੱਟੀ ਹੋਏਗੀ, ਤਾਂ ਐਤਵਾਰ ਨੂੰ ਪਤਾ ਲੱਗੇਗਾ ਕਿ ਕੀ ਰੇਟ ਹੈ ਜਿਹੜਾ, ਕੀ ਰੇਟ ਹੈ ਉਹ ਵੱਧ ਰਿਹਾ ਹੈ ਜਾਂ ਨਹੀਂ ਵੱਧ ਰਿਹਾ, ਪਰਸੋਂ ਜ਼ਿਆਦਾ ਪਤਾ ਲੱਗੇਗਾ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ, ਗਿਆਨ ਸਿੰਘ ਕਿਸਾਨ ਦੀ ਜਿਹੜੀ ਮੌਤ ਹੋਈ ਹੈ, ਅਠੱਤਰ ਸਾਲ ਦੇ ਬਜ਼ੁਰਗ ਕਿਸਾਨ ਸੀ ਗੁਰਦਾਸਪੁਰ ਦੇ, ਸ਼ੰਭੂ ਬਾਰਡਰ ਤੇ ਉਹਨਾਂ ਦੀ ਡੈਥ ਹੋਈ ਹੈ, ਸੂਚਨਾ ਮਿਲ ਰਹੀ ਹੈ। ਤਾਂ ਅਬੋਹਰ ਕਿੰਨੂ ਮੰਡੀ ਦੇ ਵਿੱਚ ਸਰਪੰਚ ਸਾਹਿਬ, ਸੁਖਰਾਜ ਵੀਰ, ਦੱਸੋ ਵੀ ਕਿੰਨੂ ਵੇਚਤਾ ਤੁਸੀਂ ਕਿ ਨਹੀਂ? ਹਰਮਲ ਵੀਰ, ਤੁਸੀਂ ਕੀ ਰੇਟ ਵੇਚਿਆ? ਕਮੈਂਟ ਕਰਕੇ ਜ਼ਰੂਰ ਦੱਸੋ, ਦੂਜੇ ਵੀਰਾਂ ਨੂੰ ਵੀ ਪਤਾ ਲੱਗ ਜੇ। ਕੁਲਬੀਰ ਸਿੰਘ ਮੰਮੂ ਖੇੜੇ ਤੋਂ ਵੀਰ, ਧੰਨਵਾਦ ਬਾਈ। ਤਾਂ ਇਧਰ ਵਪਾਰੀ ਹੈ, ਕਿੰਨੂ ਭਾਲਦੇ ਫਿਰਦੇ ਆ, ਉਹ ਕਹਿੰਦਾ ਬਾਈ ਉਧਰ ਆ ਜਾਓ।
ਭਾਲਦੇ ਨੇ ਵਪਾਰੀ, ਆਪੇ ਆਏ ਆ।
ਆਪੇ ਆਏ ਆ, ਕਿੰਨੂ ਭਾਲਦੇ ਆਏ ਆ ਵਪਾਰੀ ਬਾਈ। ਤਾਂ ਕਮਲ ਕੁਮਾਰ ਗੁੰਬਰ ਬਾਈ ਜੀ, ਕਿਹੜੀ ਜਗ੍ਹਾ ਤੋਂ? ਵੀਹ ਤੋਂ ਤੀਹ ਰੁਪਏ ਰੇਟ ਆ ਤੁਹਾਡੇ। ਪੂਰਾ ਰਾਮ ਜੀ, ਇਧਰ ਕਿੰਨੂ ਆ ਵਪਾਰੀ ਵੇਖ ਰਹੇ ਆ। ਤਾਂ ਮੰਡੀ ਦੇ ਵਿੱਚ ਲਗਭਗ ਮਾਲ ਆ ਜਿਹੜਾ ਅੱਜ ਚੱਕਿਆ ਗਿਆ, ਹੜਤਾਲ ਕਰਕੇ ਕੁਝ ਘੱਟ ਵੀ ਆਇਆ ਸੀ, ਕਿਉਂਕਿ ਅੱਜ ਭਾਰਤ ਬੰਦ ਦਾ ਜਿਹੜਾ ਸੱਦਾ ਕਿਸਾਨਾਂ ਵੱਲੋਂ ਦਿੱਤਾ ਗਿਆ ਸੀਗਾ, ਬੰਦ ਵੀ ਰਿਹਾ। ਤਾਂ ਸੁਖਰਾਜ ਸਰਪੰਚ ਕਹਿ ਰਿਹਾ ਥੱਲੇ ਬਹੁਤ ਡਿੱਗ ਰਿਹਾ। ਹਾਂ, ਡਰੋਪਿੰਗ ਹੋ ਰਹੀ ਹੈ ਬਾਈ, ਅੱਜ ਵੀ ਕਈ ਕਿਸਾਨ ਵੀਰਾਂ ਨੇ ਦੱਸਿਆ ਕਿ ਡਰੋਪਿੰਗ ਕਾਫੀ ਹੋ ਰਹੀ ਹੈ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀਰੋ, ਕਿ ਅੱਜ ਜਿਹੜਾ ਭਾਅ ਚੌਦਾਂ ਰੁਪਏ ਉੱਚਾ ਕਿੰਨੂ ਆ ਉਹ ਮੰਡੀ ਦੇ ਵਿੱਚ ਵਿਕਿਆ। ਤਾਂ ਵੀਡੀਓ ਨੂੰ ਵੱਧ ਤੋਂ ਵੱਧ। ਅਮਿਤ ਕੁਮਾਰ ਚਾਵਲਾ ਕਹਿ ਰਹੇ ਆ ਖੂਈਆਂ ਸਰਵਰ ਅੱਜ ਅੱਠ ਰੁਪਏ। ਕਮਲ ਕੁਮਾਰ ਲੁਧਿਆਣਾ ਤੋਂ ਆ ਵੀਰ ਸਾਡੇ, ਹਰਪਾਲ ਸਿੰਘ ਧੰਨਵਾਦ ਬਾਈ, ਉੱਥੇ ਵੀਹ ਤੋਂ ਤੀਹ ਰੁਪਏ ਲੁਧਿਆਣੇ ਰੇਟ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਸ ਕਰਦੇ ਹਾਂ ਵੀ ਰੇਟ ਵਧੇ, ਕਿਸਾਨਾਂ ਨੂੰ ਸਾਡੇ ਵੀਰਾਂ ਨੂੰ ਫਾਇਦਾ ਹੋਵੇ, ਵਧਣਾ ਵੀ ਚਾਹੀਦਾ ਰੇਟ। ਮੰਗ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਵੀ ਕਿੰਨੂ ਦਾ ਰੇਟ ਵਧੇ। ਫਸਲੀ ਵਿਭਿੰਨਤਾ ਕਰਨ ਵਾਲੇ ਕਿਸਾਨਾਂ ਦਾ। ਗੁਰਜੀਤ ਦਾਨੇ ਵਾਲੇ ਤੋਂ ਸਾਡੇ ਵੀਰ ਵੱਡੇ, ਸਤਿ ਸ਼੍ਰੀ ਅਕਾਲ ਬਾਈ ਜੀ। ਆਹ ਵੇਖਿਆ ਕਿ ਨਹੀਂ? ਕੀ ਰੇਟ?
ਕੇਰ ਹੈ।
ਅੱਛਾ, ਕੇਰ ਆ ਇਹ, ਵੇਖੀ ਨਹੀਂ ਬਾਈ, ਕਹਿੰਦੇ ਕੇਰ ਹੈ ਤਾਂ ਕਰਕੇ। ਤਾਂ ਹੈ ਮਹਾਰਾਜ ਟਹਿਲ ਸਿੰਘ ਵੀਰ ਸਾਡੇ ਆਏ ਆ। ਟਹਿਲ ਸਿੰਘ, ਕੀ ਕਹਿਣਾ ਚਾਹੋਗੇ ਵੀਰ?
ਆਹ ਮਾੜਾ ਹੀ ਹਾਲ ਆ ਮੰਦਾ।
ਇੱਕ ਮਿੰਟ। ਟਹਿਲ ਸਿੰਘ ਵੀਰ ਆ ਸਾਡੇ ਸਿਹਤ ਵਿਭਾਗ ਦੇ ਕਰਮਚਾਰੀ ਤੇ ਸਰਗਰਮ ਕਰਮਚਾਰੀ, ਕਿ ਕਰਮਚਾਰੀ ਤਾਂ ਹੁੰਦੇ ਆ, ਸਰਗਰਮ ਵੀ ਬਹੁਤ ਵਧੀਆ ਸੇਵਾਵਾਂ ਦਿੰਦੇ ਆ। ਤਾਂ ਮੰਡੀ ਦੇ ਵਿੱਚ ਆਏ ਆ ਵੀਰ, ਤਾਂ ਇਹਨਾਂ ਦਾ ਵੀ ਤਜਰਬਾ ਲਵਾਂਗੇ। ਬਾਈ, ਕਿਵੇਂ ਲੱਗਦਾ ਰੇਟ ਕੋਈ ਵਧੂ ਕਿ ਕਿੱਦਾਂ ਹੈ?
ਚਾਂਸ ਜੇ ਘੱਟ ਲੱਗਦੇ ਪਏ ਨੇ ਰੇਟ ਵਧਣ ਦੇ, ਉਮੀਦ ਸੀਗੀ, ਪਰ ਆ ਜਿਹੜਾ ਹੁਣ ਦਿੱਲੀ ਵਾਲਾ ਬੰਦ ਕਰਕੇ ਵੀ ਜਿਹੜੀਆਂ ਗੱਡੀਆਂ ਗੁੱਡੀਆਂ ਨਹੀਂ ਜਾਂਦੀਆਂ, ਉਹਦੇ ਕਰਕੇ ਰੇਟ ਥੋੜਾ ਘੱਟ ਹੀ ਆ। ਤੇ ਅੱਜ ਵੀ ਆ ਬਾਰਾਂ ਤੇਰਾਂ ਰੁਪਏ ਤੱਕ ਹੀ ਜਾ ਰਿਹਾ ਬਸ ਹੁਣ।
ਤੇ ਕੀ ਕੀ ਸੰਭਾਵਨਾ ਕੀ ਆ ਆਉਣ ਵਾਲੇ ਦਿਨਾਂ 'ਚ ਵਧੂਗਾ? ਜਿਵੇਂ ਫਰਵਰੀ ਲਗਭਗ ਅੱਧੀ ਲੰਘ ਗਈ ਆ, ਤਾਂ ਕਹਿ ਦਿੰਦੇ ਆ ਫਰਵਰੀ 'ਚ ਆ ਕੇ ਰੇਟ ਵਧੂਗਾ, ਪਰ ਹਾਲੇ ਤੱਕ।
ਨਹੀਂ, ਗੱਲ ਇਹ ਆ ਜੀ ਹੁਣ ਕਿਉਂਕਿ ਡਰੋਪਿੰਗ ਬਹੁਤ ਜ਼ਿਆਦਾ ਹੈਗੀ ਆ, ਜਿਵੇਂ ਬਾਹਰ ਵਾਲੇ ਵਪਾਰੀ ਉਹ ਮਾਲ ਨਹੀਂ ਲਈ ਜਾਂਦੇਗੇ। ਤੇ ਤਕਰੀਬਨ ਮੈਂ ਤਾਂ ਦੂਜੇ ਤੀਜੇ ਦਿਨ ਆਉਣਾ, ਕੱਲ ਵੀ ਹੁਣ ਭੇਜਣੇ ਸੀ ਕਿੰਨੂ ਪਿੰਡ ਭੇਜਣੇ ਆ, ਤੇ ਵੈਸੇ ਵੀ ਨਾਲ ਇੱਥੇ ਆਈਦਾ, ਪਰ ਹਾਲਾਤ ਜਿਹੜੇ ਮਾੜੇ ਆ, ਕਿੰਨੂ ਦੀ ਕੋਈ ਵਧੀਆ ਸਿਚੁਏਸ਼ਨ ਨਹੀਂ ਹੈ, ਰੇਟ ਕੁਛ ਨਹੀਂ ਹੈਗਾ।
ਜਿਵੇਂ ਹੁਣ ਕਈ ਕਈ ਵੀਰਾਂ ਨੇ ਇਹ ਦੱਸਿਆ ਵੀ ਪਹਿਲਾਂ ਜਿੱਥੇ ਕਿੰਨੂ ਦਾ ਰੇਟ ਹੈ ਜਿਹੜਾ ਉਹ ਪੱਚੀ ਛੱਬੀ ਰੁਪਏ ਵੇਚਦੇ ਰਹੇ ਆ, ਤਾਂ ਐਤਕੀ ਜਿਹੜਾ ਕਿੰਨੂ ਹੈ ਉਹ ਦਸ ਰੁਪਏ, ਅੱਠ ਰੁਪਏ ਇਸ ਭਾਅ ਵਿਕਦਾ, ਤਾਂ ਕੀ ਕੀ ਕਹਿਣਾ ਚਾਹੁੰਦੇ?
ਬਸ ਜੋ ਵੀ ਹੈ, ਜ਼ਿਮੀਂਦਾਰ ਲਈ ਬਹੁਤ ਮਾੜਾ ਹੈ ਕੰਮ। ਜਦੋਂ ਮੰਨ ਲਓ ਪਹਿਲਾਂ ਇਹ ਉਮੀਦ ਸੀ ਵੀ ਚੱਲ ਥੋੜ੍ਹੀ ਜਦੋਂ ਮੌਸਮ ਠੀਕ ਹੋਊਗਾ ਤਾਂ ਰੇਟ ਠੀਕ ਹੋ ਜਾਊਗਾ, ਬਟ ਜਦੋਂ ਗਰਮੀ ਇੱਕਦਮ ਜ਼ਿਆਦਾ ਪੈਣ ਲੱਗ ਗਈ, ਉਹਦੇ ਨਾਲ ਜ਼ਿਆਦਾ ਉਹਦਾ ਜਿਹੜਾ ਨੁਕਸਾਨ ਹੁੰਦਾ, ਡੋਪਿੰਗ ਜ਼ਿਆਦਾ ਹੋ ਗਈ।
ਡਰੋਪਿੰਗ ਡਰੋਪਿੰਗ ਹੋ ਰਹੀ,
ਅਤੇ ਇੱਕ ਆ ਹੁਣ ਜਿਹੜਾ ਦਿੱਲੀ ਵਾਲਾ ਇਸ਼ੂ ਤਾਂ ਬਹੁਤ ਮੇਨ ਹੈ, ਇਹਦੇ ਕਰਕੇ ਜਿਹੜਾ ਨਹੀਂ ਬਹੁਤ ਜ਼ਿਆਦਾ ਨੁਕਸਾਨ ਹੈ, ਜ਼ਿਆਦਾ ਨੁਕਸਾਨ ਹੈ, ਕਿਉਂਕਿ ਬਾਹਰ ਜਾ ਹੀ ਨਹੀਂ ਰਹੀਆਂ ਗੱਡੀਆਂ ਜੀ ਲੋਕਲ।
ਉਹਦਾ ਵੀ ਨੁਕਸਾਨ ਹੋ ਰਿਹਾ। ਤਾਂ ਬਾਈ ਟਹਿਲ ਸਿੰਘ ਨੇ ਕਿਹਾ ਵੀ ਜਿਹੜਾ ਦਿੱਲੀ ਵਾਲਾ ਨੁਕਸਾਨ ਹੈ ਉਹ ਹੋ ਰਿਹਾ ਹੈ, ਰੇਟ ਹੈ ਜਿਹੜਾ ਮਾਲ ਜਦੋਂ ਜਾ ਨਹੀਂ ਰਿਹਾ ਤਾਂ ਉਹਦੇ ਕਰਕੇ ਰੇਟ ਤੇ ਅਸਰ ਹੈ ਜਿਹੜਾ ਉਹ ਜ਼ਰੂਰ ਪੈ ਰਿਹਾ। ਕੁਲਬੀਰ ਸਿੰਘ ਕਹਿ ਰਹੇ ਆ ਵੀ ਨਰਮਾ ਮੰਡੀ ਬਾਈ ਜੀ ਬਿਲਕੁਲ ਅੱਜ ਕੋਸ਼ਿਸ਼ ਕਰਾਂਗੇ ਰੇਟ ਪਾਵਾਂਗੇ, ਕੱਲ੍ਹ ਤੋਂ ਉਹ ਵੀ ਕੋਸ਼ਿਸ਼ ਕਰਾਂਗੇ। ਤਾਂ ਇੱਕ ਵਾਰੀ ਫੇਰ ਮੈਂ ਤੁਹਾਨੂੰ ਦੱਸਦਾ, ਅਬੋਹਰ ਕਿੰਨੂ ਮੰਡੀ ਦੇ ਵਿੱਚ ਅੱਜ ਚੌਦਾਂ ਰੁਪਏ ਉੱਚਾ ਨਰਮਾ ਵਿਕਿਆ, ਤੇਰਾਂ ਰੁਪਏ ਆਮ ਜਿਹੜਾ ਦਸ ਤੋਂ ਤੇਰਾਂ ਗਿਆਰਾਂ ਬਾਰਾਂ ਰੁਪਏ ਤੱਕ ਜਿਹੜਾ ਆਮ ਭਾਅ ਮੰਡੀ ਦੇ ਵਿੱਚ ਰਿਹਾ। ਸੋਲਾਂ ਫਰਵਰੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।